ਸਰਹੰਦ ਫਤਿਹਗੜ੍ਹ ਸਾਹਿਬ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬਾ ਪੱਧਰੀ ਸਮਾਗਮ ਵਿੱਚ ਸ਼ਾਮਲ ਹੋਏ। ਇਸੇ ਦੌਰਾਨ ਪੰਚਾਇਤ ਮੰਤਰੀ ਤਨਪ੍ਰੀਤ ਸਿੰਘ ਸੌਂਦ, ਵਿਧਾਇਕ ਲਖਵੀਰ ਸਿੰਘ ਰਾਏ, ਵਿਧਾਇਕ ਗੁਰਵਿੰਦਰ ਸਿੰਘ ਗੈਰੀ ਵੜਿੰਗ ਵੀ ਮੌਜੂਦ ਸਨ। ਮੁੱਖ ਮੰਤਰੀ ਭਗਵੰਤ ਮਾਨ ਦੇ ਆਉਣ ਤੋਂ ਠੀਕ ਪਹਿਲਾਂ ਅੱਧੀ ਰਾਤ ਨੂੰ ਪ੍ਰਸ਼ਾਸਨ ਵੱਲੋਂ ਸ਼ਹਿਰ ਦੀਆਂ ਸੜਕਾਂ ਦੀ ਮੁਰੰਮਤ ਕੀਤੀ ਗਈ, ਜਿਸ ਉੱਤੇ ਜਨਤਾ ਵੱਲੋਂ ਕੁਝ ਸਵਾਲ ਉਠਾਏ ਗਏ ਸਨ। ਤਾਂ ਵਿਧਾਇਕ ਲਖਬੀਰ ਸਿੰਘ ਰਾਏ ਨੇ ਉਹਨਾਂ ਹੀ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡ ਵਿੱਚ ਸੁੰਦਰ ਪੰਚਾਇਤ ਘਰ ਬਣਾਏ ਜਾ ਰਹੇ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੋਕ ਅਰਪਣ ਅੱਜ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਵਿਦੇਸ਼ ਦੀ ਤਰਜ਼ ਤੇ ਇਹ ਵੀ ਪੰਚਾਇਤ ਘਰ ਬਣਾਏ ਗਏ ਨੇ। ਟੁੱਟੀਆਂ ਹੋਈਆਂ ਸੜਕਾਂ ਦੇ ਪੁੱਛੇ ਸਵਾਲ ਤੇ ਜਵਾਬ ਦਿੰਦਿਆਂ ਹੋਇਆਂ ਵਿਧਾਇਕ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਵਿਸ਼ਵਕਰਮਾ ਭਵਨ ਗੁਰਦੁਆਰਾ ਨੇੜੇ ਸੜਕ ਜੋ ਲੰਘ ਰਹੀ ਹੈ, ਉਸ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਅਤੇ ਜਲਦ ਹੀ ਕੇਸ ਜਿੱਤ ਕੇ ਲੋਕਾਂ ਦੀਆਂ ਸਮੱਸਿਆ ਦਾ ਹੱਲ ਕੀਤਾ ਜਾਏਗਾ।
ਇਸ ਭੈਣਾਂ ਮਾਵਾਂ ਉਹਨਾਂ ਨੂੰ ਰਵਾਨਾ ਕੀਤਾ, ਹਜੂਰ ਸਾਹਿਬ ਜਾਣਗੇ, ਮੱਥਾ ਟੇਕਣਗੇ ਔਰ ਟ੍ਰੇਨਿੰਗ ਲੈਣਗੇ। ਜਿਹੜੀ
ਤੇ ਬੜਾ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹਾਲ ਵੀ ਬਾਹਰ ਤੱਕ ਲੋਕ ਸੁਣਨ ਆਏ ਹੋਏ ਸੀ।
ਸਰ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਅੰਦਰ ਸੀ ਉਹ ਤੋਂ ਦੁੱਗਣੇ ਬਾਹਰ ਸੀ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਲੋਕਾਂ ਦੇ ਰਾਏ ਦੇ ਅਨੁਸਾਰ ਚੱਲਣ ਵਾਲਾ ਮੁੱਖ ਮੰਤਰੀ ਹੈ, ਲੋਕਾਂ ਦੇ ਅਨੁਸਾਰ ਕੰਮ ਕਰਦਾ ਹੈ। ਜਿਵੇਂ ਲੋਕ ਸਾਰੇ ਦੱਸਦੇ ਆ ਕਿ ਕਦੇ ਸੋਚਿਆ ਸੀ ਕਿ ਨਹਿਰਾਂ 'ਚੋਂ ਪਾਣੀ ਲੱਗ ਜੂਗਾ ਔਰ ਲਾਈਟ ਇੰਨੀ ਨਹੀਂ ਆਊਗੀ, ਹੈ ਨਾ। ਸੋ ਲੋਕਾਂ ਦੇ ਕੰਮ ਹੋ ਰਹੇ ਨੇ। ਹੁਣ 2 ਅਕਤੂਬਰ ਤੋਂ ਬਹੁਤ ਵੱਡੀ ਰਾਹਤ ਜਿਹੜੀ ਪੰਜਾਬ ਸਰਕਾਰ ਨੇ ਦੁੱਗਣੇ ਹੋ ਜਾਣਾ ਕੰਮ, ਸੋਨੇ ਤੇ ਸੁਹਾਗਾ, ਉਹਦੇ ਵਿੱਚ 10 ਲੱਖ ਰੁਪਏ ਦਾ ਹਰ ਇੱਕ ਪਰਿਵਾਰ ਨੂੰ ਇਲਾਜ ਮਿਲਣਾ। ਕਦੇ ਸਰਕਾਰਾਂ ਨੇ ਸੋਚਿਆ ਸੀ ਇਹ?
ਤੇ ਹੋਰ ਕੀ ਕਹੋਗੇ, ਜਿੱਦਾਂ ਕਿ ਮਹਿਲਾ ਪੰਚ ਸਰਪੰਚ
ਅੱਜ ਵੀ ਕੀਤਾ ਗਿਆ 500 ਸੇਵਾ ਕੇਂਦਰਾਂ ਦਾ।
ਹਾਂਜੀ
ਟ੍ਰੇਨਿੰਗ ਕਰਕੇ ਆ ਰਹੇ ਨੇ, ਜਦੋਂ ਆਉਣਗੇ ਤਾਂ ਪੰਜਾਬ ਦੇ ਵਿਕਾਸ 'ਚ ਕਿੰਨਾ ਕੁ ਯੋਗਦਾਨ ਮਿਲੇਗਾ?
ਸਰ, ਜਿਹੜੇ ਦੇਖੋ ਮੈਂ ਵੀ ਸਰਪੰਚ ਰਿਹਾ, ਮੇਰੀ ਜਿਹੜੀ ਰਾਜਨੀਤੀ ਸ਼ੁਰੂਆਤ ਸਰਪੰਚ ਤੋਂ ਸੀ। 2-3 ਸਾਲ ਤਾਂ ਸਰਪੰਚਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਸਾਡੇ ਅਧਿਕਾਰ ਖੇਤਰ ਕੀ ਨੇ, ਔਰ ਮਾਵਾਂ ਭੈਣਾਂ ਨੂੰ ਸਾਡੇ ਪੰਜਾਬ 'ਚ ਸੱਚਾਈ ਹੈ ਕਿ ਇਹਨਾਂ ਨਹੀਂ ਨੌਲੇਜ ਸੀ। ਔਰ ਜਦੋਂ ਟ੍ਰੇਨਿੰਗ ਮਿਲ ਜੂ ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ, ਫਿਰ ਉਹ ਆਪਣੇ ਡਿਵੈਲਪਮੈਂਟ ਦੇ ਕੰਮ ਕਰਾਉਣਗੇ, ਆਪਣੇ ਹੱਕਾਂ ਤੇ ਲੜਨਗੇ।
ਅੱਜ 500 ਜਿਹੜੇ ਸੇਵਾ ਕੇਂਦਰਾਂ ਦਾ ਵੀ ਕੀਤਾ ਗਿਆ।
ਸਰ ਮੈਂ ਮਾਡਲ ਦੇਖਿਆ, ਬਹੁਤ ਖੁਸ਼ ਹੋਇਆ, ਪਰ ਉਹਦੀ ਪ੍ਰੋਬਲਮ ਇੱਕ ਹੈ ਕਿ ਜਿਹੜੀ ਸਰਕਾਰ ਦੀ ਹੈ ਕਿ ਪਹਿਲੇ ਜਿਹੜੇ 300 3000 2011 ਦੇ ਸੈਂਸਸ ਦੇ ਅਨੁਸਾਰ ਉਹ ਪਿੰਡ ਚੁਣੇ ਜਾਣੇ ਆ। ਸਾਡੇ ਚਨਾਥਲ ਪਹਿਲਾਂ ਬਣਿਆ ਸੀ, ਹੁਣ ਅਸੀਂ ਭਗੜਾਣਾ ਪਿੰਡ ਉਹਦੇ ਵਿੱਚ ਆਇਆ ਤੇ ਉੱਥੇ ਬਣਾਵਾਂਗੇ। ਸੋ ਇਹ ਜੇ ਇਸ ਤਰ੍ਹਾਂ ਦੇ ਜੇ ਤੁਸੀਂ ਦੇਖੋਗੇ ਪੰਚਾਇਤ ਘਰ ਬਣਨਗੇ ਤਾਂ ਮੈਂ ਸਮਝਦਾ ਕਿ ਇਹ ਕਿਸੇ ਅਮਰੀਕਾ ਕੈਨੇਡਾ ਤੋਂ ਅਸੀਂ ਘੱਟ ਨਹੀਂ।
ਰਾਏ ਸਾਹਿਬ, ਸੀਐਮ ਸਾਹਿਬ ਨੇ ਆਉਣਾ ਸੀ ਤੇ ਲੋਕਾਂ ਦੇ ਲਗਾਤਾਰ ਸਾਨੂੰ ਫੋਨ ਆ ਰਹੇ ਸੀ ਵੀ ਇੱਕ ਸਵਾਲ ਜ਼ਰੂਰ ਕਰਿਓ ਕਿ ਰਾਤੋਂ ਰਾਤ ਜਿਹੜੀਆਂ ਸੜਕਾਂ ਤਿਆਰ ਕੀਤੀਆਂ ਗਈਆਂ, ਪਹਿਲਾਂ ਕਿਉਂ ਨਹੀਂ ਕੰਮ ਹੁੰਦੇ?
ਸਰ ਉਹ ਮੈਂ ਪਹਿਲਾਂ ਦੱਸਿਆ, ਬਿਲਕੁਲ ਠੀਕ ਹੈ। ਇੱਕ ਸਾਡੀ ਜਿਹੜੀ ਇੱਧਰਲੀ ਸੜਕ ਹੈ ਸਰਹੰਦ ਵਾਲੀ, ਠੀਕ ਹੈ ਜੀ, ਜਿਹੜੀ ਵਿਸ਼ਵਕਰਮਾ ਚੌਂਕ ਵਾਲੀ ਹੈ, ਉਹਦਾ ਸਰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਸਾਡੀ ਪ੍ਰੋਬਲਮ ਇਹ ਹੈ ਕਿ 2016 ਤੋਂ ਲੈ ਕੇ 2027 ਤੱਕ ਇੱਕ ਕੰਟਰੈਕਟ ਹੋਇਆ ਹੈ DLSC company ਨੂੰ, ਉਹ ਕੰਪਨੀ ਭੱਜੀ ਵੀ ਹੈ, ਠੀਕ ਹੈ। ਉਹ ਸਾਨੂੰ ਹਾਲ ਤੱਕ ਉਹਨਾਂ ਨੇ NOC ਨਹੀਂ ਦੇਈ। ਮੈਂ ਹੁਣ ਇੱਕ NOC ਲੈ ਕੇ ਮੈਂ ਤੁਹਾਨੂੰ ਗੱਲ ਹੈ, ਮੇਰੀ ਇਹ ਮਨਸ਼ਾ ਕਿ ਅਸੀਂ ਲੋਕਾਂ ਦਾ ਉਲਾਂਭਾ ਉਤਾਰਾਂਗੇ ਕੰਕਰੀਟ ਬਣਾ ਕੇ, ਔਰ ਬਹੁਤ ਛੇਤੀ ਅਸੀਂ ਇਹਨੂੰ ਕੰਕਰੀਟ ਦੀ ਬਣਾਵਾਂਗੇ।
ਠੀਕ ਹੈ, ਜਿੰਨਾ ਅਸੀਂ ਲੇਟ ਹੋਏ ਆ, ਮੈਂ ਲੜਾਈ ਲੜ ਰਿਹਾ। ਤੁਸੀਂ ਉਹਨੂੰ ਯਾਦ ਹੋਊਗਾ, ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਮੈਂ ਇੱਕ ਵਾਰ ਐਲਾਨ ਕਰਤਾ ਸੀ ਕਿ ਉਹ ਕੰਟਰੈਕਟ ਖਤਮ ਕਰਤਾ, ਪਰ ਉਹਨੇ ਹਾਈ ਕੋਰਟ ਸਟੇ ਲੈ ਲਈ। ਹੁਣ ਫੇਰ ਲੜ ਰਹੇ ਹਾਂ, ਖਤਮ ਕਰਾਵਾਂਗੇ ਔਰ ਬਹੁਤ ਛੇਤੀ ਤੁਹਾਨੂੰ ਕੰਕਰੀਟ ਦੀ ਜਿਹੜੀ ਹੈ ਇਹ ਸੜਕ ਬਣਾ ਕੇ ਦੇਵਾਂਗੇ। ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ ਨਾ, ਉਹ ਤਾਂ ਕਹਿੰਦੇ ਸੀ ਅਸੀਂ ਉਹ ਸੜਕ ਬਣਾ ਕੇ ਦੇਵਾਂਗੇ, ਜੇ ਬੰਬ ਕਰੋਗੇ ਤਾਂ ਵੀ ਫੁੱਟੂਗੀ।